ਲੋਕਾਂ ਨੇ ਸਾਖੀਆਂ ਬਦਲਤੀਆਂ। ਤੁਹਾਨੂੰ ਕੀ ਲੱਗਦਾ ਵੀ ਉਹ ਪ੍ਰਚਾਰਕਾਂ ਨੇ ਸਾਖੀਆਂ ਬਦਲੀਆਂ?
ਹਰਮੰਦਰ ਸਾਹਿਬ ਤਾਂ ਹੈ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਨਹੀਂ ਸਾਡਾ ਹਰਮੰਦਰ ਸਾਹਿਬ ਨਾਲ ਕੋਈ ਲਾਗਾ ਦੇਗਾ ਨਹੀਂ।
ਹੂੰ
ਜਿਹੜਾ ਬੰਦਾ ਇੱਕ ਬਿਜ਼ਨਸ ਬਣਾ ਕੇ ਬੈਠਾ ਹੋਇਆ, ਜਿਹਦਾ ਕਿੱਤਾ ਬਣ ਗਿਆ, ਉਹਦੇ ਕੋਲੇ ਕੋਈ ਸਿਧਾਂਤ ਨਹੀਂ ਹੈਗਾ।
ਹੂੰ
ਉਹਨੂੰ ਤਾਂ ਲਾਲੇ ਪਏ ਹੋਏ ਨੇ ਵੀ ਮੈਂ ਰੋਟੀ ਕਿਵੇਂ ਕਮਾਉਣੀ ਹੈ, ਭੇਡਾਂ ਦਾ ਮਤਲਬ ਰਹਿ ਗਿਆ, ਠੀਕ ਹੈ ਨਾ।
ਹੂੰ
ਉਹ ਬੰਦਾ ਸਿਧਾਂਤ ਦੀ ਗੱਲ ਨਹੀਂ ਕਰੂਗਾ।
ਪੰਜਾਬ ਦੇ ਗੁਰੂ ਧਾਮਾਂ ਦੀ ਤੁਸੀਂ ਗੱਲ ਕਰਦੇ ਹੋ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੀ ਆ ਵੀ ਲੋਕਾਂ ਨੇ ਸਾਖੀਆਂ ਬਦਲਤੀਆਂ। ਤੁਹਾਨੂੰ ਕੀ ਲੱਗਦਾ ਵੀ ਉਹ ਪ੍ਰਚਾਰਕਾਂ ਨੇ ਸਾਖੀਆਂ ਬਦਲੀਆਂ, ਸਮੇਂ ਦੇ ਨਾਲ ਤਬਦੀਲ ਹੋ ਗਿਆ, ਜਾਂ ਉਸ ਜਗ੍ਹਾ ਦਾ ਵੀ ਕੋਈ ਅਸਰ ਹੁੰਦਾ?
ਅਸਰ ਕੋਈ ਨਹੀਂ ਹੁੰਦਾ। ਗੁਰੂ ਗ੍ਰੰਥ ਸਾਹਿਬ ਜਿੱਥੇ ਮਰਜ਼ੀ ਪ੍ਰਕਾਸ਼ ਕਰ ਲਓ, ਗੁਰੂ ਸਾਹਿਬ ਦੀ ਸਿੱਖਿਆ ਦਾ ਮਤਲਬ ਹੈ ਉੱਥੇ।
ਹੂੰ
ਭਾਵੇਂ ਤੁਸੀਂ ਦਰਬਾਰ ਸਾਹਿਬ ਬੈਠੇ ਹੋ, ਭਾਵੇਂ ਕਿਤੇ ਬੈਠੇ ਹੋ, ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਗੁਰੂ ਸਾਹਿਬ ਲਈ ਬੈਠੇ ਹੋ, ਠੀਕ ਹੈ।
ਜੀ।
ਸਾਡਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਹੈ, ਸਾਡਾ ਕਿਸੇ ਬਿਲਡਿੰਗ ਦੇ ਨਾਲ ਮਤਲਬ ਨਹੀਂ।
ਹੂੰ
ਹੁਣ ਇਹਨਾਂ ਗੱਲਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨਾ ਅਗਲਿਆਂ ਨੇ, ਬੂਟਾ ਸਿੰਘ ਤਾਂ ਕਿਸੇ ਬਿਲਡਿੰਗ ਨੂੰ ਨਹੀਂ ਮੰਨਦਾ, ਅਸੀਂ ਕਿਉਂ ਮੰਨੀਏ ਵੀ? ਹਰਮੰਦਰ ਸਾਹਿਬ ਤਾਂ ਹੈ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਨਹੀਂ ਸਾਡਾ ਹਰਮੰਦਰ ਸਾਹਿਬ ਨਾਲ ਕੋਈ ਲਾਗਾ ਦੇਗਾ ਨਹੀਂ, ਕਿਸੇ ਬਿਲਡਿੰਗ ਦੇ ਨਾਲ ਇਹ ਨਹੀਂ।
ਹੂੰ
ਸਾਡਾ ਮਤਲਬ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਹੈ।
ਪਰ ਚਰਨ ਛੋਹ ਪ੍ਰਾਪਤ ਧਰਤੀ ਤਾਂ ਆਪਣੇ ਪੰਜਾਬ ਦੀ ਕਿੰਨੀ ਆ?
ਚਰਨ ਛੋਹ ਧਰਤੀ ਜਿਹੜੀ ਆ ਉਹ ਤਾਂ ਕਿਤੇ ਵੀ ਤੁਸੀਂ ਕਹਿ ਲਓ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵੋ।
ਹੂੰ
ਹੁਣ ਉਹ ਸਤ ਸਤਿਗੁਰੂ ਕੌਣ ਹੈ, ਉਹ ਗੁਰੂ ਕੌਣ ਹੈ ਜਿੱਥੇ ਜਾ ਕੇ ਬੈਠੇ ਆ?
ਹੂੰ
ਉਹ ਤਾਂ ਸਾਡਾ ਸ਼ਬਦ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਦੇਹ ਨੂੰ ਤਾਂ ਗੁਰੂ ਨਹੀਂ ਕਿਹਾ। ਜਿਹੜਾ ਸ਼ਬਦ ਬਾਬੇ ਨਾਨਕ ਲਈ ਵਰਤਿਆ ਹੋਇਆ ਨਾ ਗੁਰਬਾਣੀ ਦੇ ਵਿੱਚ, ਉਹਦੇ ਤਿੰਨ ਰੂਪ ਆਉਂਦੇ ਆ। ਪਹਿਲਾ ਆਉਂਦਾ ਕੱਕਾ ਮੁਕਤਾ ਨਾਨਕ ਦਾ, ਫਿਰ ਕੱਕੇ ਨੂੰ ਔਂਕੜ ਆਉਂਦਾ, ਫਿਰ ਕੱਕੇ ਨੂੰ ਸਿਹਾਰੀ ਆਉਂਦੀ ਹੈ।
ਹੂੰ
ਤਿੰਨ ਰੂਪ ਨੇ ਨਾਨਕ ਸ਼ਬਦ ਦੇ। ਉਹ ਨਾਨਕ ਸ਼ਬਦ ਨੂੰ ਤੁਸੀਂ ਬਾਬੇ ਨਾਨਕ ਨਾਲ ਨਹੀਂ ਜੋੜ ਸਕਦੇ, ਉਹ ਵੀ ਇੱਕ ਗਿਆਨ ਦਾ ਪ੍ਰਤੀਕ ਹੈ ਉੱਥੇ।
ਹੂੰ
ਉਹਨਾਂ ਦੇ ਤਿੰਨਾਂ ਦੇ ਅਰਥ ਵੱਖਰੇ ਵੱਖਰੇ ਆ, ਠੀਕ ਹੈ ਨਾ ਗੱਲ, ਠੀਕ ਹੈ। ਬਾਬਾ ਨਾਨਕ ਵੀ ਦੇਹ ਤੋਂ ਪਾਸੇ ਹੈ, ਉੱਥੇ ਸ਼ਬਦ ਦੀ ਗੱਲ ਕਰ ਰਹੇ ਨੇ।
ਹੂੰ
ਸਾਡਾ ਜਿਹੜਾ ਪੁਜਾਰੀ ਲਾਣਾ ਹੈ, ਜਿਹੜਾ ਪ੍ਰਗਟ ਗੁਰਾਂ ਕੇ ਦੇਹ ਸ਼ਬਦ ਵਰਤਿਆ ਜਾਂਦਾ ਨਾ, ਉਹਨੂੰ ਇੱਕ ਦੇਹ ਦੇ ਰੂਪ ਵਿੱਚ ਮੰਨ ਲਿਆ। ਪ੍ਰਗਟ ਤੋਂ ਭਾਵ ਕੀ ਹੈ? ਪ੍ਰਤੱਖ ਹੈ, ਠੀਕ ਹੈ ਨਾ।
ਹੂੰ
ਪ੍ਰਤੱਖ ਕੀ ਹੈ, ਪ੍ਰਗਟ ਕੀ ਹੈ? ਇਹਦੇ ਅਰਥ ਇਹ ਨੇ ਵੀ ਜਿਹੜੇ ਬੋਲ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਪੰਜ ਸੌ ਸਾਲ ਪਹਿਲਾਂ ਬੋਲੇ ਸੀ, ਉਹ ਬੋਲ ਅੱਜ ਵੀ ਹਾਜ਼ਰ ਨਾਜ਼ਰ ਨੇ, ਜੇ ਕੋਈ ਉਹਨੂੰ ਬੋਲਣ ਨੂੰ ਮੰਨ ਲੈਂਦਾ। ਹੁਣ ਸੱਜਣ ਠੱਗ ਦੀ ਗੱਲ ਕਰ ਲਓ, ਜਿਹੜਾ ਸ਼ਬਦ ਪੜ੍ਹਿਆ ਉਹਨਾਂ ਨੇ ਸੁਣ ਲਿਆ, ਸਰੈਂਡਰ ਕਰ ਦਿੱਤਾ ਆਪਣੇ ਆਪ ਨੂੰ ਗੁਰੂ ਪਾਤਸ਼ਾਹ ਦੇ ਅੱਗੇ ਵੀ ਹਾਂ ਤੁਸੀਂ ਸ਼ਬਦ ਮੇਰੇ ਲਈ ਵਰਤਿਆ, ਮੇਰੀਆਂ ਕਮਜ਼ੋਰੀਆਂ ਨੇ।
ਹੂੰ
ਉਹੀ ਸ਼ਬਦ ਕੋਈ ਅੱਜ ਸੁਣ ਲਵੇ, ਸਰੈਂਡਰ ਕਰ ਦੇਵੇ, ਆਪਣੇ ਆਪ ਨੂੰ ਸਮਰਪਿਤ ਕਰ ਦੇਵੇ ਵੀ ਹਾਂ ਇਹ ਸ਼ਬਦ ਮੇਰੇ ਲਈ ਹੈ, ਅੱਜ ਵੀ ਉਹ ਬੋਲ ਸੱਚ ਨੇ।
ਹੂੰ
ਪ੍ਰਗਟ ਤੋਂ ਤੇ ਪ੍ਰਤੱਖ ਤੋਂ ਭਾਵ ਇਹ ਹੈ। ਤੇ ਸਾਡੇ ਜਿਹੜੇ ਪ੍ਰਚਾਰਕ ਨੇ ਉਹ ਪ੍ਰਗਟ ਤੋਂ ਭਾਵ ਇੱਕ ਜਿਵੇਂ ਜਿਵੇਂ ਬੰਦਾ ਹੁੰਦਾ, ਬੰਦੇ ਦਾ ਖਾਣ ਪੀਣ ਹੈ, ਕਿਰਿਆ ਹੁੰਦੀ ਹੈ, ਉੱਦਾਂ ਸਮਝਦੇ ਨੇ।
ਪ੍ਰਚਾਰਕਾਂ ਦੇ ਆਪਦੇ ਸਿਧਾਂਤ ਹੈਗੇ ਨੇ।
ਦੇਖੋ, ਸਿਧਾਂਤ ਉਸ ਬੰਦੇ ਦਾ ਹੁੰਦਾ ਜਿਹੜਾ ਬੰਦਾ ਚਾਹੁੰਦਾ ਕਿ ਮੈਂ ਸਿਧਾਂਤ ਦੀ ਪਾਲਣਾ ਕਰਾਂ।
ਹੂੰ
ਜਿਹੜਾ ਬੰਦਾ ਨਾ ਰੋਟੀਆਂ ਕਾਰਨ ਫੇਰ ਉੱਥੇ ਸਵਾਲ ਆ ਜਾਂਦਾ, ਜਿਹੜਾ ਬੰਦਾ ਇੱਕ ਬਿਜ਼ਨਸ ਬਣਾ ਕੇ ਬੈਠਾ ਹੋਇਆ, ਜਿਹਦਾ ਕਿੱਤਾ ਬਣ ਗਿਆ, ਉਹਦੇ ਕੋਲੇ ਕੋਈ ਸਿਧਾਂਤ ਨਹੀਂ ਹੈਗਾ।
ਹੂੰ
ਉਹਨੂੰ ਤਾਂ ਲਾਲੇ ਪਏ ਹੋਏ ਨੇ ਵੀ ਮੈਂ ਰੋਟੀ ਕਿਵੇਂ ਕਮਾਉਣੀ ਹੈ, ਠੀਕ ਹੈ ਨਾ, ਭੇਡਾਂ ਤੱਕ ਮਤਲਬ ਰਹਿ ਗਿਆ, ਠੀਕ ਹੈ ਨਾ, ਉਹ ਬੰਦਾ ਸਿਧਾਂਤ ਦੀ ਗੱਲ ਨਹੀਂ ਕਰੂਗਾ।
ਹੂੰ।
ਇਹ ਇਹ ਇਹਦੇ ਨਾਲ ਨਾ ਧਰਮ ਪੱਖ ਤੋਂ ਕਹਿ ਲਓ ਤੁਸੀਂ, ਸਿਧਾਂਤ ਪੱਖ ਤੋਂ ਕਹਿ ਲਓ, ਇੱਕ ਰੁਜ਼ਗਾਰ ਜੁੜ ਗਿਆ। ਜਿਸ ਬੰਦੇ ਦਾ ਰੁਜ਼ਗਾਰ ਜੁੜਿਆ ਜੁੜਿਆ ਹੋਇਆ ਨਾ ਇਹ ਇਹ ਇਸ ਚੀਜ਼ ਦੇ ਨਾਲ, ਉਹਦਾ ਕਿੱਤਾ ਬਣ ਗਿਆ, ਉਹ ਬੰਦਾ ਕਿਤੇ ਵੀ ਗੱਲ ਨਹੀਂ ਕਰੂਗਾ ਸਿਧਾਂਤ ਦੀ, ਠੀਕ ਹੈ।
ਹੂੰ।
ਅਤੇ ਉਹ ਉਹ ਕਹਿ ਲਈਏ ਵੀ ਡਰ ਕੇ ਗੱਲ ਕਰੂਗਾ, ਠੀਕ ਹੈ, ਕਮਜ਼ੋਰ ਹੋਊਗਾ ਅੰਦਰੋਂ ਉਹ, ਠੀਕ ਹੈ, ਮੂੰਹ 'ਤੇ ਗੱਲ ਨਹੀਂ ਕਹਿ ਸਕੂਗਾ।
ਹੂੰ।